ਥੋੜੀ ਜਾਮ ਜੂਮ ਜਿਹਾ ਲੱਗਦਾ ਪਿਆ। ਕਿੰਨੇ ਨਾ ਗਿਆ, ਕਿੰਨੇ ਨਾ ਗਿਆ, ਗਿਣ ਲਓ। ਚਲਿਏ।
ਚਲੋ ਚਲੋ, ਚੱਲਦੇ ਆ।
ਪੁਲ ਦੇ ਉੱਪਰ, ਹਾਂ, ਪੁਲ ਦੇ ਉੱਪਰ। ਚਲੋ। ਤਿੰਨ ਚਾਰ ਜਣੇ ਆ, ਦੋ ਜਣੇ ਆ ਗਏ ਆ, ਦੋ ਤਿੰਨ ਚਾਰ ਜਣੇ ਆ, ਆ ਗਏ ਦੋ ਜਣੇ ਹੈ।
ਅੱਜ ਤੁਸੀਂ ਸਿਵਲ ਹਸਪੀਟਲ ਵਿੱਚ ਆਏ ਹੋ?
ਸਾਡੇ ਰਿਲੇਟਿਵ ਹੈਗੇ ਆ, ਇਹ ਪਠਾਨਕੋਟ ਤੋਂ ਆਏ ਸੀ, ਅੱਗੇ ਨਿਕਲਣਾ ਸੀ ਤੇ ਫਲਾਈਓਵਰ ਦੇ ਉੱਪਰ ਐਕਸੀਡੈਂਟ ਹੋ ਗਿਆ। ਕੋਈ ਰੋਂਗ ਸਾਈਡ ਪਤਾ ਨਹੀਂ ਕਿੱਦਾਂ ਗੱਡੀ ਸੀ ਜਾਂ ਡਰਿੰਕ ਕੀਤੀ ਹੋਈ ਸੀਗੀ। ਤੇ ਸਾਡੇ ਫੈਮਿਲੀ ਬੈਠੀ ਸੀ ਤੇ ਉਹਨਾਂ ਨੇ ਹਿੱਟ ਕੀਤੀ ਹੈ ਗੱਡੀ ਤੇ ਤਿੰਨ ਲੇਡੀ ਸੀ, ਛੋਟਾ ਬੱਚਾ ਸੀਗਾ। ਤੇ ਹੁਣ ਥੋੜੀ ਜਿਹੀ ਕੰਡੀਸ਼ਨ ਇੱਕ ਦੀ ਤਾਂ ਥੋੜੀ ਜਿਹੀ ਇਦਾਂ ਹੀ ਆ, ਬਾਕੀ ਥੋੜਾ ਠੀਕ ਆ। ਗੱਡੀ ਬਚੀ ਨਹੀਂ ਹੈ।
ਕਿੰਨੇ ਲੋਕ ਆ ਟੋਟਲ ਸਰ ਗੱਡੀ 'ਚ ਸੀ?
ਤਿੰਨ ਲੇਡੀ ਸੀ, ਇੱਕ ਛੋਟਾ ਬੱਚਾ ਸੀਗਾ।
ਤੇ ਡਰਾਈਵਰ ਠੀਕ ਹੈ?
ਡਰਾਈਵਰ ਵੀ ਨਾਲ ਹੈਗਾ, ਤਿੰਨ ਲੇਡੀਜ਼।
ਉਹ ਠੀਕ ਹੈ ਮੁੰਡਾ, ਉਹ ਵੀ ਠੀਕ ਹੈ?
ਨਹੀਂ, ਸੱਟਾਂ ਲੱਗੀਆਂ, ਗੁੱਝੀਆਂ ਲੱਗੀਆਂ ਕਾਫੀ।
ਬੰਦੇ ਠੀਕ ਹੈ ਤੁਹਾਡੇ ਸਾਰੇ?
ਹਾਂ, ਬੰਦੇ ਠੀਕ ਹੈ।
ਨਾਮ ਕੀ ਹੈ ਆਪਣਾ ਸਰ?
ਕਿਹੜੀ ਜਗ੍ਹਾ
ਮੇਰਾ ਸ਼ਰਮਾ।
ਤੁਸੀਂ ਕਿਹੜੀ ਜਗ੍ਹਾ ਤੋਂ?
ਮੈਂ ਜਲੰਧਰ ਤੋਂ।
ਜਲੰਧਰ ਤੋਂ। ਸਰ, ਕੀ ਕਿਹੜੀ ਜਗ੍ਹਾ ਜਾ ਰਹੇ ਸੀ, ਨਾ ਪਤਾ ਲੱਗਿਆ ਕੁਛ?
ਇਹ ਅੱਗੇ ਜਾ ਰਹੇ ਸੀਗੇ ਜੀ, ਫੰਕਸ਼ਨ 'ਚ ਜਾ ਰਹੇ ਸੀ।
ਤੇ ਜਿਹੜੀ ਗੱਡੀ ਹਿੱਟ ਹੋਈ ਉਹ ਕਿੰਨੇ ਲੋਕ ਸੀ, ਪਤਾ ਕੁਛ?
ਉਹ ਇਕੱਲਾ ਹੀ ਬੰਦਾ ਸੀਗਾ, ਉਹ ਜਲੰਧਰ ਤੋਂ ਸੀਗਾ, ਉਹਨੂੰ ਰੈਫਰ ਕਰ ਦਿੱਤਾ ਜਲੰਧਰ ਕਿਸੇ ਹੋਰ ਹਸਪੀਟਲ ਦੇ ਵਿੱਚ।
ਉਹ ਜਲੰਧਰ ਤੋਂ ਆ ਰਹੇ ਸੀ?
ਹਾਂਜੀ ਹਾਂਜੀ।
ਠੀਕ ਹੈ।
ਅਤੇ ਇਹ ਕਿੱਥੋਂ ਕਿੱਥੇ ਜਾ ਰਹੇ ਸੀ?
ਇਹ ਪਠਾਨਕੋਟ ਤੋਂ ਅੱਗੇ ਨਿਕਲ ਰਹੇ ਸੀਗੇ।
ਠੀਕ ਹੈ ਭਾਈ, ਮਾਮਲਾ ਆਇਆ ਸਾਰਾ ਐਕਸੀਡੈਂਟ ਦਾ ਹੁਣ ਤੱਕ ਸਾਹਮਣੇ?
ਮਾਮਲਾ ਕੰਟਰੋਲ ਰੂਮ ਤੋਂ ਅੱਜ ਮੈਂ ਡਿਊਟੀ ਅਫਸਰ ਬਤੌਰ ਡਿਊਟੀ ਅਫਸਰ ਲੱਗਾ ਸਿਟੀ ਫਗਵਾੜਾ, ਤੇ ਕੰਟਰੋਲ ਰੂਮ ਤੋਂ ਫੋਨ ਆਇਆ ਵੀ ਇਸ ਤਰ੍ਹਾਂ ਸੰਤੋਖਪੁਰਾ ਦੇ ਉੱਪਰ ਬਾਈਪਾਸ 'ਤੇ ਐਕਸੀਡੈਂਟ ਦੋ ਗੱਡੀਆਂ ਦਾ ਹੋਇਆ ਆ। ਤੇ ਜਦੋਂ ਹੁਣ ਆ ਕੇ ਗੱਡੀਆਂ ਦਾ ਦੇਖਿਆ ਤੇ ਇੱਕ ਗੱਡੀ ਲੁਧਿਆਣਾ ਸਾਈਡ ਤੋਂ ਜਲੰਧਰ ਨੂੰ ਜਾ ਰਹੀ ਸੀ ਤੇ ਇੱਕ ਜਲੰਧਰ ਤੋਂ ਲੁਧਿਆਣਾ ਸਾਈਡ ਆ ਰਹੀ ਸੀ। ਤੇ ਲੁਧਿਆਣਾ ਸਾਈਡ ਤੋਂ ਜਾਂਦੀ ਗੱਡੀ ਦੂਸਰੀ ਸਾਈਡ 'ਤੇ ਓਵਰਟੇਕ ਕਰਨ ਜਿੱਦਾਂ ਹੋ ਗਿਆ ਤੇ ਪਤਾ ਨਹੀਂ ਕੀ ਉਹਦੇ ਵਿੱਚ ਨੁਕਸ ਪਿਆ ਤੇ ਉਹ ਦੂਜੀ ਸਾਈਡ 'ਤੇ ਜਾ ਕੇ ਦੂਸਰੀ ਗੱਡੀ ਵਿੱਚ ਵੱਜੀ ਜਿਹੜੇ ਜੋ ਜਲੰਧਰ ਤੋਂ ਆ ਰਹੀ ਸੀ। ਤੇ ਉਹਨਾਂ ਦੇ ਵਿੱਚ ਜਿਹੜੇ ਲਖਵੀਰ ਸਿੰਘ ਸਨ of Balkar Singh ਵਾਸੀ ਬਾਹੋਵਾਲ ਗੁਰਦਾਸਪੁਰ ਦੇ, ਜਿਹੜੇ ਗੱਡੀ ਨੂੰ ਡਰਾਈਵ ਕਰ ਰਹੇ ਸੀਗੇ, ਤੇ ਨਾਲ ਉਹਨਾਂ ਦੇ ਤਿੰਨ ਲੇਡੀ ਸੀ, ਇੱਕ ਬੱਚਾ ਸੀਗਾ।
ਉਹਨਾਂ ਦਾ ਨਾਮ ਕਰਾਇਆ ਕਲੀਅਰ ਹੋ ਗਏ?
ਉਹਨਾਂ ਦੇ ਨਾਮ ਜਿਹਦਾ ਇੱਕ ਰੰਜਨਾ ਵਾਈਫ ਆਫ ਮਨਮੋਹਨ ਕਿਸ਼ਨ ਜੀ ਆ, ਇੱਕ ਨਿਸ਼ਾ ਆ ਵਾਈਫ ਆਫ ਉਮੇਸ਼, ਇੱਕ ਕਨਕਾ ਉੱਪਲ ਵਾਈਫ ਆਫ ਸਚਨ ਉੱਪਲ ਹੈ, ਸਮਿਤ ਉੱਪਲ, ਇਹ ਪਠਾਨਕੋਟ ਦੇ, ਤੇ ਨਾਲ ਇਹਨਾਂ ਦਾ ਬੱਚਾ ਉਧਰ ਜੀ।
ਤੇ ਜਿਹੜਾ ਬੰਦਾ ਮੂਹਰਲੀ ਗੱਡੀ 'ਚ ਲੁਧਿਆਣੇ ਵਾਲੀ ਸਾਈਡ ਤੋਂ ਆ ਰਿਹਾ ਸੀ, ਉਹਦਾ ਨਾਮ ਕਲੀਅਰ ਹੋਇਆ ਕੋਈ?
ਉਹਨਾਂ ਦਾ ਨਾਂ ਸੌਰਵ ਜੈਨ ਦੱਸਦੇ ਆ। ਉਹ ਹੁਣ ਡਾਕਟਰ ਸਾਹਿਬ ਤੋਂ ਹੁਣ ਪੁੱਛਦੇ ਆ, ਉਹ ਕਹਿੰਦੇ ਵੀ ਰੈਫਰ ਕਰ ਦਿੱਤੇ ਜਲੰਧਰ ਦੇ।
ਕੀ ਕੰਡੀਸ਼ਨ ਸੀ ਉਹਨਾਂ ਦੀ, ਦੱਸਿਆ ਉਹਨਾਂ ਨੇ ਕੁਛ?
ਕੰਡੀਸ਼ਨ ਕਹਿੰਦੇ ਵੀ ਸਿਰ ਵਿੱਚ ਸੱਟ ਆ ਉਹਨਾਂ ਦੇ, ਥੋੜ੍ਹਾ ਸੀਰੀਅਸ ਹੈ।
ਇਹ ਕਿਹੜੀਆਂ ਗੱਡੀਆਂ ਸੀ ਤੇ ਕੀ ਨੰਬਰ ਕੀ ਗੱਡੀਆਂ ਦੇ ਇਹਨਾਂ ਦੇ?
ਇਹ ਜਿਹੜੀ PB 0 ਇਹ 35A 1909 ਆ, ਮਰੂਤੀ ਸਿਆਜ਼ ਸੀ। ਇਹ ਆ ਰਹੀ ਸੀ ਪਠਾਨਕੋਟ ਤੋਂ, ਜਾ ਰਹੀ ਸੀ ਜਲੰਧਰ ਤੋਂ ਆਪਣੇ ਲੁਧਿਆਣੇ ਨੂੰ, ਤੇ PB 08 DR 8899 Swift ਗੱਡੀ ਵਾਈਟ ਕਲਰ, ਤੇ ਇਹਦਾ ਜਿਹੜਾ ਡਰਾਈਵਰ ਸੀ ਸੌਰਵ ਜੈਨ, ਉਹ ਆ ਰਿਹਾ ਸੀਗਾ ਲੁਧਿਆਣੇ ਤੋਂ ਜਲੰਧਰ ਨੂੰ ਜਾ ਰਿਹਾ ਸੀ।
ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ ਜੀ?
ਕਾਰਵਾਈ ਹੁਣ ਇਹਨਾਂ ਦੇ ਬਿਆਨ ਲੈ ਕੇ ਜੋ ਡਾਕਟਰ ਸਾਹਿਬ ਦੇਖਦੇ ਆ, ਉਹਨਾਂ ਤੋਂ ਲੈਂਦੇ ਆ, ਬਿਆਨ ਦੇਣ ਦੇ ਕਾਬਲ ਹੋਣ ਕਿਤੇ ਉਸ ਹਿਸਾਬ ਨਾਲ ਕਾਰਵਾਈ।
ਡਾਕਟਰ ਸਾਹਿਬ ਨੇ ਦੱਸਿਆ ਪੇਸ਼ੈਂਟ ਜਿੰਨੇ ਸੱਟਾਂ ਲੱਗੀਆਂ ਸਾਰੇ ਠੀਕ ਠਾਕ ਆ?
ਹਾਂਜੀ, ਇਹਨਾਂ ਕੋਲ ਹੁਣ ਬਾਕੀ ਇਹ ਸਲਿੱਪ ਕੱਟਦੇ ਆ, ਜਿਹਦੀ ਚੈੱਟ ਕੱਟਣਗੇ ਉਹਨਾਂ ਨੂੰ ਪੁੱਛਾਂਗੇ।